ਚੋਲਾ ਸਾਹਿਬ ਉੱਥੇ ਮਿੱਟੀ 1 2 ਦੀ ਦਰਮਿਆਨੀ ਰਾਤ ਨੂੰ ਦੋ ਘਰਾਂ ਚ ਚੋਰੀ ਹੋਈ ਸੀ ਜਿਹਦੇ ਵਿੱਚੋਂ ਗਹਿਣਾ ਕੜਾ ਸੋਨਾ ਘੜੀਆਂ ਵਗੈਰਾ ਮੁੰਦਰੀਆਂ ਇਹ ਚੀਜ਼ਾਂ ਚੋਰੀ ਹੋਈਆਂ ਸੀ ਤੇ ਇਸ ਦੇ ਸਬੰਧ ਵਿੱਚ ਥਾਣਾ ਚੋਲਾ ਸਾਹਿਬ ਚ ਐਫ ਆਈ ਆਰ ਨੰਬਰ 46 ਦਰਜ ਕੀਤੀ ਗਈ ਸੀ ਨਵੇਂ ਕਾਨੂੰਨ ਦੇ ਤਹਿਤ ਤੇ ਉਹਦੀ ਦਰਜ ਕਰਕੇ ਮਕਦਮਾ ਤੇ ਤੀਸ਼ ਜਿਹੜੀ ਥਾਣਾ ਚੋਲਾ ਸਾਹਿਬ ਦੀ ਪੁਲਿਸ ਲੋਕ ਕੀਤੀ ਗਈ ਸੀ ਤੇ ਦੌਰਾਨੇ ਤੇ ਤੀਸ਼ ਉਸੇ ਪਿੰਡ ਦੇ ਤਿੰਨ ਮੁੰਡੇ ਨੇ ਰਾਜਨ, ਧਰਮਿੰਦਰ ਸਿੰਘ ਅਤੇ ਗਗਨਦੀਪ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ ਗ੍ਰਿਫਤਾਰ ਕਰਕੇ ਜੋ ਇਹਨਾਂ ਨੇ ਚੋਰੀ ਕੀਤਾ ਸੀ ਉਹਦੀ ਬਰਾਮਦਗੀ ਕਾਫੀ ਹੱਦ ਤੱਕ ਹੋ ਚੁੱਕੀ ਆ ਜਿਹਦੇ ਵਿੱਚ ਸੋਨਾ, ਕੜਾ, ਵਾਲੀਆਂ, ਮੁੰਦਰੀਆਂ, ਮੋਬਾਈਲ ਫੋਨ, 9 ਮੋਬਾਈਲ ਫੋਨ ਨੇ, ਲੇਡੀਜ਼ ਪਰਸ, 5 ਘੜੀਆਂ ਜਿੱਦਾਂ ਜਿੰਨਾ ਸਮਾਨ ਚੋਰੀ ਹੋਇਆ ਸੀ ਉਸ ਤੋਂ 70% ਬਰਾਮਦ ਹੋ ਚੁੱਕਿਆ ਜਿਹਦੀ ਕੀਮਤ ਕੋਈ 8-10 ਲੱਖ ਦਾ 8-10 ਲੱਖ ਬਣਦੀ ਹੈ ਤੇ ਕੱਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਕੱਲ ਰਾਤ ਤੇ ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਰਿਮਾਂਡ ਹਾਸਲ ਕਰਕੇ ਦੰਗਾਈ ਨਾਲ ਪਰਚੇ ਕਰਕੇ ਜਿੰਨੀਆਂ ਵੀ ਇਲਾਕੇ 'ਚ ਹੋਰ ਚੋਰੀਆਂ ਹੋਈਆਂ ਜਾਂ ਉਸ ਪਿੰਡ 'ਚ ਹੋਈਆਂ ਉਹਨਾਂ ਬਾਰੇ ਵੀ ਪਤਾ ਜੀ ਕੀ ਲੱਗਦਾ ਹੈ ਗੈਂਗ ਵੀ ਹੈਗਾ ਜੀ ਆਪਾਂ ਕਰ ਰਹੇ ਆ ਤਫतीश ਸਾਰੇ ਚੋਰੀ ਫੋਟੇ ਬਧਈ ਉਹਨਾਂ ਵੀ ਇਹ ਤਾਂ ਕੋਈ ਕੋਈ ਹੋ ਸਕਦੇ ਆਪਾਂ ਪੁੱਛਗਛ ਕਰਾ ਵੀ ਹਾਂ ਹਾਂ ਪੁੱਛਗਛ ਕਰਾਂਗੇ ਸਾਰੀਆਂ ਚੋਲਾ ਸਾਹਿਬ ਦੇ ਰਹੀਏ ਤੇ ਜਾਂ ਕਰਨਤਾਰਨ ਜ਼ਿਲ੍ਹੇ ਜਾਂ ਹੋਰ ਵੀ ਕਿੱਥੇ ਲੱਗੇ ਜਾ ਕੇ ਚੋਰੀਆਂ ਸਾਰੀਆਂ ਬਾਰੇ ਪੁੱਛਗਛ ਇਹਨਾਂ ਨੇ ਜਿਹੜਾ ਸਮਾਨ ਜਿਹੜਾ ਆ ਚੋਰੀ ਦੀ ਪਾਈ ਉਹ ਵੇਚਿਆ ਨਹੀਂ ਇਹਨਾਂ ਕੋ ਜਿਹੜਾ 70 80% ਦੀ ਬਰਾਮਦਗੀ ਹੋ ਚੁੱਕੀ ਆ ਬਾਕੀ ਬਾਰੇ ਅਜੇ ਤਪੀਸ਼ ਕਰਨੀ ਬਾਕੀ ਬਰਾਮਦਗੀ ਨਾ ਹੋਈ ਸਰ ਕਿ ਜਾਂ ਦੁਕਾਨਾਂ ਤੋਂ ਹੋਈ ਨਹੀਂ ਇਹਨਾਂ ਦੇ ਕੋਲ ਹੋਈ ਆ ਇਹਨਾਂ ਦੀ ਕਹਾਪਾ ਆਪਣੀ ਕਸਟਰੀ ਹੋ। ਸਮਾਨ ਸਰ ਕਿੱਧਰ ਰੱਖਿਆ ਖੜਾ ਹੈ? ਬਕ ਲਗਾ ਕੇ ਰੱਖਿਆ ਸੀ ਕਰ। ਕੋਈ ਹਥਿਆਰ ਵੀ ਕਿਹਦਾ ਆ ਵੀ ਇਹਨਾਂ ਕੋਲ ਸੀ ਨਹੀਂ ਜਾਣੀ। ਛਾੜ ਦੀ ਗੱਲ ਹੈ ਜੇ ਸਾਹਮਣੇ ਨਹੀਂ ਆਈ। ਤੇਰੇ ਵੀ ਜੇ ਉਹਨਾਂ ਰਿਮਾਂਡ ਲੈ ਕੇ ਪੁੱਛ ਕੇ ਕਰਾਂਗੇ, ਉਹ ਵੀ ਆਈ ਸਾਹਮਣੇ ਗੱਲ ਉਹਨਾਂ ਕਰਵਾ ਦੇ। ਸਰ ਇਹਨਾਂ ਨੂੰ ਕਰਵਾ ਦੇ। ਦਰਵਾਜ਼ੇ ਕਿੱਥੇ ਗਏ ਸੀ? ਗ੍ਰਿਫਤਾਰੀ ਗਗਨਦੀਪ ਸਿੰਘ ਜਿਹੜਾ ਦੋਸ਼ੀ ਇਹਦੇ ਘਰੋਂ। ਅਰੇ ਕਿਨੇ ਘਰ ਸਮਾਨ ਬੰਦਾ ਹੈ? 8000 ਸਰ ਇੱਕ ਬੈਕ ਵੀ ਘਰੇ ਗਏ ਤੇ ਕੱਲ ਇੱਕ 15 ਦਾ ਖਰੀਆਲੀ ਵਿੱਚ ਦੁਕਾਨ ਸਾਰੇ ਪਿੰਡ ਵਿੱਚ ਫਕਾਨ ਦੇ ਉੱਤੇ ਲੁੱਟੋ ਦੇ ਵਾਰਦਾਦ ਮੇਰੇ ਕੋਲ ਨਹੀਂ ਹੋਈ ਆ ਤੇ ਸਰ ਉਹਦੇ ਬਾਰੇ ਕੀ ਇਹਦੇ ਬਾਰੇ ਨਿਓ ਮੇਰੇ ਅੰਦਰ ਨਹੀਂ ਪੈਂਦਾ ਪਲੀਜ਼ ਉਹਦੇ ਬਾਰੇ ਨਹੀਂ ਅੱਛਾ ਕੋਈ ਲੱਭੀ ਨਹੀਂ ਉਹ ਪੱਟੀ